ਜਦੋਂ ਜਸਵੰਤ ਸਿੰਘ ਖਾਲੜਾ ਜੀ ਨੇ 18 ਜਨਵਰੀ 95 ਦੇ ਲਾਗੇ ਛਾਗੇ ਪ੍ਰੈਸ ਕਾਨਫਰੰਸ ਕੀਤੀ ਵੀ ਗਿੱਲ ਸਾਹਿਬ, ਇਹ ਦੱਸੋ ਤਾਂ ਸਹੀ, ਇਹ ਮੁੰਡੇ ਕਿੱਥੇ ਆ? ਉਹ ਸ਼ਾਇਦ 3000 3100 ਦੀ ਡਿਟੇਲ ਉਹਨਾਂ ਦੇ ਕੋਲ ਸੀ। ਅੱਗੋਂ ਕੇਪੀ ਗਿੱਲ ਕਹਿੰਦਾ, ਇਹ ਮੁੰਡੇ ਵਿਦੇਸ਼ਾਂ 'ਚ ਦਿਹਾੜੀਆਂ ਕਰਨ ਗਏ ਆ। ਹੁਣ ਜਿਹੜੇ ਸਬੂਤ ਖਾਲੜਾ ਲੈ ਕੇ ਬੈਠਾ ਸੀ, ਜਿਹੜੀ ਬ੍ਰੇਨ ਪੁਆਇੰਟ ਆਫ View ਤੋਂ ਸਟੱਡੀ ਖਾਲੜੇ ਨੇ ਕੀਤੀ ਸੀ, ਕੇਪੀਐਸ ਗਿੱਲ ਨੂੰ ਉਸ ਸਟੱਡੀ ਦਾ ਜਵਾਬ ਦੇਣਾ ਚਾਹੀਦਾ। ਔਰ ਉਹਦਾ ਜਵਾਬ ਕੀ ਆਇਆ? 5 ਸਤੰਬਰ 95 ਨੂੰ ਜਸਵੰਤ ਸਿੰਘ ਖਾਲੜੇ ਨੂੰ ਆਪਣੇ ਘਰ ਕਬੀਰ ਪਾਰਕ ਅੰਮ੍ਰਿਤਸਰ ਤੋਂ ਆਪਣੀ ਕਾਰ ਧੋ ਰਿਹਾ ਸੀ ਉਹ, ਉੱਥੋਂ ਪੰਜਾਬ ਪੁਲਿਸ ਦੇ ਗੁੰਡਿਆਂ ਨੇ ਚੁੱਕ ਲਿਆ, ਮੈਂ ਗੁੰਡੇ ਕਹੂੰਗਾ। ਤੇ ਡਿੱਕੀ ਗਿੱਲ ਜੀ, ਤੁਹਾਡਾ ਭਰਾ ਤਰਨਤਾਰਨ ਸਿਟੀ ਥਾਣੇ ਜਾ ਕੇ ਕੇਪੀਐਸ ਗਿੱਲ ਬੈਠਾ ਰਿਹਾ ਸਤੰਬਰ 95 ਚ। ਗਿੱਲ ਕਹਿੰਦਾ, ਇਹਨੂੰ ਖਾਲੜੇ ਨੂੰ ਮਾਰੋਗੇ ਤਾਂ ਮੈਂ ਇੱਥੋਂ ਜਾਊਂ। ਖਾਲੜੇ ਨੂੰ ਮਾਰ ਕੇ ਉਹਦੀਆਂ ਅੱਖਾਂ ਕੱਢੀਆਂ, ਉਹਦਾ ਟੋਟੇ ਟੋਟੇ ਕਰਕੇ ਹਰੀਕੇ ਨਹਿਰ ਚ ਰੋੜ੍ਹਿਆ।